ਦੋਸਤੋ, ਅ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪੂਰੇ ਬਾਜ਼ਾਰਾਂ ਦਾ ਜਿਹੜਾ ਚੱਕਰ ਲਗਾ ਰਹੇ ਹਾਂ। ਮੇਰੇ ਨਾਲ ਇਸ ਸਮੇਂ ਵਿਕਰਮ ਜੀ ਜੁੜੇ ਹੋਏ ਨੇ, ਜੋ ਇਸ ਸ਼ਾਪ ਦੇ ਓਨਰ ਨੇ, ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਅ, ਚਰਨਜੀਤ ਸਿੰਘ ਐਸਕੇ ਸਾਹਿਬ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ ਔਰ ਮੌਜੂਦਾ ਐਮਸੀ ਨੇ। ਔਰ ਵੱਡੀ ਗੱਲ ਇੱਥੇ ਇਹੀ ਹੈ ਦੋਸਤੋ ਕਿ ਇੱਕ ਸਮਾਜ ਸੇਵੀ ਦੇ ਤੌਰ ਤੇ ਇਹਨਾਂ ਦਾ ਨਾਮ ਜਿਹੜਾ ਹੈ, ਤੁਸੀਂ ਅੱਧੀ ਰਾਤ ਨੂੰ ਬੁਲਾਓ, ਇਹ ਉਸੇ ਵੇਲੇ ਹਾਜ਼ਰ ਹੁੰਦੇ ਨੇ। ਨਾਲ ਹੀ ਮੇਰੇ ਵੀਰ ਬਲਦੇਵ ਸਿੰਘ ਜੀ ਨੇ, ਜਿਹੜੇ ਕਿ ਇਸ ਵਕਤ ਮੇਰੇ ਨਾਲ ਨੇ। ਸੋ ਸਭ ਤੋਂ ਪਹਿਲਾਂ ਤਾਂ ਸਰ, ਕਰਵਾ ਚੌਥ ਦੀਆਂ, ਦੀਵਾਲੀ ਦੀਆਂ ਤੇ ਹੋਰ ਜਿੰਨੇ ਵੀ ਦਿਨ ਸੁਧ ਆ ਰਹੇ ਨੇ, ਉਹਨਾਂ ਦੀਆਂ ਬਹੁਤ-ਬਹੁਤ ਮੁਬਾਰਕ।
ਸਰ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਦੇਖੋ, ਇਹ ਤਿਉਹਾਰ ਦੇ ਮੌਕੇ ਤੇ ਮੈਂ ਕਹਿਣਾ ਚਾਹਾਂਗਾ, ਹੁਣ ਅੱਜ ਕਰਵਾ ਚੌਥ ਹੈ ਤੇ ਭੈਣਾਂ ਨੂੰ ਉਹਨਾਂ ਦੇ ਸੁਹਾਗ ਦੀਆਂ, ਜਿਹੜਾ ਉਹ ਕਰਵਾ ਚੌਥ ਦੇ ਵਰਤ ਰੱਖਦੀਆਂ, ਉਹਨਾਂ ਨੂੰ ਵੀ ਮੁਬਾਰਕਾਂ। ਤੇ ਸਾਡੇ ਵੀਰ ਜਿਹੜੇ ਜਿਨ੍ਹਾਂ ਲਈ ਵਰਤ ਰੱਖਿਆ ਜਾਂਦਾ, ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਤੇ ਸਭ ਤੋਂ ਵੱਡਾ ਤਾਂ ਦੇਹ ਅਰੋਗਤਾ ਦਾ ਦਾਨ ਬਖਸ਼ੇ ਤੇ ਜਿਹੜਾ ਉਹ ਚੜ੍ਹਦੀ ਕਲਾ ਚ ਰਹਿਣ।
ਹੂੰ ਜੀ।
ਤੇ ਬਾਕੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਭ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਇੱਕ ਮੈਂ ਅਪੀਲ ਵੀ ਕਰਦਾ ਵੀ ਆਓ ਆਪਾਂ ਇਹ ਜਿਹੜੀ ਦੀਵਾਲੀ ਹੈ ਗ੍ਰੀਨ ਦੀਵਾਲੀ ਮਨਾਈਏ, ਪ੍ਰਦੂਸ਼ਣ ਰਹਿਤ ਮਨਾਈਏ।
ਬਿਲਕੁਲ।
ਤੇ ਮੈਂ ਤਾਂ ਤੁਹਾਨੂੰ ਇੱਕ ਬੇਨਤੀ ਵੀ ਜ਼ਰੂਰ ਕਰਾਂਗਾ ਵੀ ਇਸ ਮੌਕੇ ਤੇ ਤੁਸੀਂ ਇੱਕ ਇੱਕ ਬੂਟਾ ਸਾਰਿਆਂ ਨੂੰ ਦਿਓ ਵੀ ਪਤਾ ਲੱਗੇ ਵੀ ਜਿਹੜਾ ਇਹ ਵਾਤਾਵਰਨ ਹੈ ਪੰਜਾਬ ਦਾ ਅਸੀਂ ਬਚਾਉਣਾ ਹੈ ਤੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇੱਕ ਸ਼ੁੱਧ ਸਾਫ਼ ਵਾਤਾਵਰਨ ਹੈ ਜਿਹੜਾ ਉਹ ਆਪਾਂ ਦੇਈਏ।
ਹੂੰ ਬਹੁਤ ਅੱਛਾ, ਐਸਕੇ ਸਾਹਿਬ, ਪਿਛਲੇ ਦਿਨੀ ਇੱਕ ਪੰਜਾਬੀ ਦੇ ਨਾਮਵਰ ਸਿੰਗਰ, ਉਹਨਾਂ ਦੀ ਆਵਾਜ਼ ਦਾ ਮੈਂ ਬੜਾ ਦੀਵਾਨਾ, ਜਿਸ ਨੇ ਵੀ ਸੁਣਿਆ ਉਹ ਦੀਵਾਨਾ, ਰਾਜਵੀਰ ਜਵੰਦਾ ਜੀ। ਔਰ ਅਜੇ ਉਮਰ ਵੀ ਕੁਛ ਨਹੀਂ ਹੈ, ਲੇਕਿਨ ਇੰਨੀ ਛੋਟੀ ਉਮਰ ਵਿੱਚ ਜਾਣਾ ਮਾਂ-ਬਾਪ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਹੈ, ਜਦੋਂ ਪੁੱਤ ਦੀ ਅਰਥੀ ਉਹਨਾਂ ਦੇ ਮੋਢਿਆਂ ਤੇ ਹੋਵੇ। ਔਰ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਇੱਕ ਬਹੁਤ ਦੁਖਦਾਈ ਘਟਨਾ ਸੀ। ਇੱਕ ਗੱਲ ਕਰੀਏ, ਤੁਸੀਂ ਬਿਲਕੁਲ ਸਹੀ ਗੱਲ ਕਹੀ, ਮਾਂ ਪਿਓ ਇੱਕ ਪੁੱਤਰ ਨੂੰ ਬੜੇ ਲਾਡਾਂ ਨਾਲ ਪਾਲਦਾ ਹੈ ਤੇ ਮੈਂ ਜੇ ਉਹਨਾਂ ਦੀ ਗੱਲ ਕਰਾਂ ਤਾਂ ਮੇਰਾ ਤਾਂ ਇਲੈਕਟ੍ਰੋਨਿਕਸ ਦਾ ਕੰਮ ਹੈ, ਮੈਂ YouTube ਤੇ ਉਹਨਾਂ ਦੇ ਗਾਣੇ ਦੇਖਦਾ, ਮੈਨੂੰ ਰੋਣਾ ਆ ਜਾਂਦਾ ਹੈ। ਇੰਨੀ ਸੋਹਣੀ ਸੂਰਤ, ਇੰਨੀ ਸੋਹਣੀ ਆਵਾਜ਼, ਛੇ ਫੁੱਟ ਦਾ ਸਾਡਾ ਉੱਚਾ ਲੰਮਾ ਗੱਭਰੂ, ਪੰਜਾਬੀ ਜਗਤ ਨੂੰ ਬਹੁਤ ਘਾਟਾ ਪਿਆ ਹੈ। ਮਾਂ ਪਿਓ ਦੀ ਤਾਂ ਮੈਂ ਸਰ ਮੇਰੇ ਕੋਲ ਕੋਈ ਅਲਫਾਜ਼ ਨਹੀਂ ਹੈ ਮੈਂ ਦੱਸ ਸਕਾਂ ਵੀ ਉਹਨਾਂ ਨੂੰ ਕਿੰਨਾ ਘਾਟਾ ਪਿਆ ਹੈ। ਤੇ ਜੇ ਆਪਣੀ ਗੱਲ ਕਰੀਏ ਸਰ, ਅਸੀਂ ਵੀ ਮੇਰੇ ਖਿਆਲ ਨਾਲ ਪਤਾ ਨਹੀਂ ਉਹਨਾਂ ਦੇ ਕਿੰਨੇ ਮਿੱਠੇ ਗੀਤ ਸੁਣਨੇ ਸੀ ਜਿਹੜੇ ਸਾਡੇ ਕੋਲ ਰਹਿ ਗਏ ਹੈ।
ਯੈਸ, ਜੀ ਜੀ,
ਮੈਨੂੰ ਤਾਂ ਐਂ ਲੱਗਦਾ ਸੀ ਉਹ ਤਾਂ ਕਿਤੇ ਅਹ, ਮਤਲਬ ਅਹ, ਜਿੰਨਾ ਉਹਦਾ ਕੱਦ ਸੀ, ਜੋ ਬਣਾਵਟ ਸੀ, ਉਹ ਤਾਂ ਵਾਕਈ ਇੱਕ ਵੀ ਪੁਲਿਸ ਵਾਲਾ ਹੀ ਲੱਗਦਾ ਸੀਗਾ, ਕੋਈ ਅੱਛਾ ਐਕਟਰ ਵੀ ਬਣ ਸਕਦਾ ਸੀ।
ਬਿਲਕੁਲ ਬਿਲਕੁਲ, ਕਿਆ
ਅਸੀਂ ਤਾਂ ਬਹੁਤ ਮਿਸ ਕਰ ਰਹੇ ਹਾਂ ਜੀ ਤੇ ਬੜਾ ਦਿਲ ਵੀ ਬਹੁਤ ਉਦਾਸ ਹੈ।
ਜੀ ਜੀ
ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਜੀ, ਤਾਂ ਉਹ ਆਪਾਂ ਨੂੰ ਮੰਨਣਾ ਪੈਣਾ।
ਬਿਲਕੁਲ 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 ਬਿਲਕੁਲ। ਵਿਕਰਮ ਜੀ, ਤੁਸੀਂ ਕਾਫੀ ਦੀਵਾਨੇ ਹੋ ਉਹਨਾਂ ਦੇ ਹੈ, ਹਾਏ,
ਸਰ, ਬਹੁਤ ਅੱਛੀ ਆਵਾਜ਼ ਹੈ, ਬਹੁਤ ਸਾਫ਼ ਸੁਥਰੀ ਗਾਇਕੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵੀ ਐਸੀ ਗਾਇਕੀ ਜਿਹੜੀ ਆਪਾਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਸਕਦੇ ਹਾਂ, ਬਿਲਕੁਲ ਵੇਖ ਸਕਦੇ ਹਾਂ ਜੀ।
ਸੁਣ ਸਕਦੇ ਹਾਂ ਔਰ ਉਹਨਾਂ ਦੇ ਗੀਤਾਂ ਨੂੰ ਵੇਖ ਵੀ ਸਕਦੇ ਹਾਂ। ਹਾਂ ਜੀ ਜੀ,
ਬਹੁਤ ਸਾਫ਼ ਸੁਥਰੀ ਗਾਇਕੀ ਸੀ। ਬਹੁਤ ਦੁੱਖ ਹੈ ਇਸ ਚੀਜ਼ ਦਾ, ਚਲੋ ਭਗਵਾਨ ਦੇ ਅੱਗੇ ਤਾਂ ਕੋਈ ਜ਼ੋਰ ਨਹੀਂ ਹੈ ਇਸ ਤੋਂ।
ਬਿਲਕੁਲ ਬਿਲਕੁਲ। ਖਾਸ ਕਰਕੇ ਮਾਂ ਜਿਹੜਾ ਗੀਤ ਹੈ ਉਹ ਦਿਲ ਨੂੰ ਝੰਜੋੜ ਜਾਂਦਾ।
ਬਿਲਕੁਲ, ਬਹੁਤ ਜ਼ਿਆਦਾ ਦੁੱਖ ਲੱਗਿਆ।
ਹਾਂ,
ਦੇਖੋ, ਇਹ ਐਸਾ ਟਾਈਮ ਸੀ ਜਦੋਂ ਆਪਾਂ ਦੇਖ ਰਹੇ ਹਾਂ ਦੋ, ਇੱਕ ਇਹ ਹੋ ਗਿਆ, ਇੱਕ ਹੋਰ ਆਪਣੇ ਇੱਕ ਬੋਡੀ ਬਿਲਡਰ ਸੀ, ਉਹਨਾਂ ਦੀ ਵੀ ਡੈਥ ਹੋਈ ਹੈ।
ਉਹਨਾਂ ਦੀ ਵੀ ਡੈਥ ਹੋਈ ਸੀ।
ਹਾਂਜੀ, ਇਹ ਦੇਖ ਰਹੇ ਹਾਂ ਵੀ ਸ਼ਾਇਦ ਇਹ ਬਹੁਤ ਵੱਡੇ ਘਾਟੇ ਨੇ ਜਿਹੜੇ ਆਪਣੇ ਪੰਜਾਬ ਨੂੰ ਪਏ ਨੇ, ਨਾ ਪੂਰੇ ਹੋਣ ਵਾਲੇ ਘਾਟੇ ਨੇ ਜੀ ਇਹ।
ਹਾਂ ਹਾਂ, ਨਾ ਪੂਰੇ ਹੋਣ ਵਾਲੇ। ਬਿਲਕੁਲ। ਵਿਕਰਮ ਜੀ ਔਰ ਬਲਦੇਵ ਸਿੰਘ ਜੀ, ਇਹਨਾਂ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਕਿ ਭਾਈ ਖਾਓ ਜ਼ਰੂਰ ਪਰ ਜ਼ਹਿਰ ਨਾ ਖਾਓ?
ਇਹ ਨਾ ਖਾਓ, ਮਿਲਾਵਟੀ ਚੀਜ਼ਾਂ ਨਾ ਖਾਓ ਜੀ ਬਿਲਕੁਲ ਵੀ, ਤੇ ਖਾਓ ਸ਼ੁੱਧ ਚੀਜ਼ਾਂ ਖਾਓ, ਜਿਹੜੀ ਸ਼ੁੱਧ ਬਾਜ਼ਾਰ 'ਚ ਮਿਲਦੀਆਂ ਉਹ ਖਾਓ ਜੀ।
ਜੀ। ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਮਤਲਬ
ਅੱਛਾ, ਮਤਲਬ ਇਹ ਨਹੀਂ ਹੈ ਵੀ ਸਿਹਤ ਵਿਭਾਗ ਵੱਲੋਂ ਨਹੀਂ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਬਾਵਜੂਦ ਇਹ ਲੋਕ ਕਿਤੇ ਨਾ ਕਿਤੇ ਇਸ ਕਿੱਤੇ ਨਾਲ ਜੁੜੇ ਹੋਏ ਨੇ ਡੁਪਲੀਕੇਸੀ ਨਾਲ।
ਜੀ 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 ਸਰ, ਉਹ ਜੁੜੇ ਨੇ। ਬਿਲ- ਜਿਵੇਂ ਹੁਣ ਸਪੋਜ਼ ਰਾਜ ਰਾਜਪੁਰੇ ਕਿੰਨਾ ਨਕਲੀ ਦੇਸੀ ਘਿਓ ਵਿਕ ਰਿਹਾ ਸਰ।
ਹਾਂ ਬਿਲਕੁਲ, ਸਮਾਣੇ ਸਾਈਡ ਵੱਲ।
ਜੀ ਸਰ, ਉਹ ਜੀ ਸਰ, ਜੀ ਸਰ, ਜੀ ਕਿੰਨਾ ਨਕਲੀ, ਉਹ ਮਤਲਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਗੱਲ ਹੈ ਜੀ, ਬਿਮਾਰ ਹੋਣ ਵਾਲੀ ਗੱਲ ਹੈ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੈ ਜੀ।
ਜੀ ਜੀ, ਕਰਨ ਵਾਲੀ ਗੱਲ। ਬਿਲਕੁਲ ਬਿਲਕੁਲ। ਸੋ ਮੈਂ ਇੱਕ ਵਾਰ ਫਿਰ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਅਸੀਂ ਪੂਰਾ ਬਾਜ਼ਾਰ, ਬੇਸ਼ੱਕ ਉਹ ਮੇਨ ਬਾਜ਼ਾਰ ਹੈ, ਭਾਦਸੋਂ ਚੁੰਗੀ ਹੈ, ਆਨੰਦ ਨਗਰ ਵੀ ਦਾ ਬਾਜ਼ਾਰ ਹੈ, ਇਹਨਾਂ ਵਿੱਚ ਘੁੰਮ ਰਹੇ ਹਾਂ ਔਰ ਲੋਕਾਂ ਦੇ ਕੋਲੋਂ ਸੁਝਾਅ ਲੈ ਰਹੇ ਹਾਂ ਤਾਂ ਕਿ ਸਾਡਾ ਸੁਝਾਅ ਕਿਸੇ ਦੇ ਤਾਂ ਕੰਮ ਆ ਸਕਦਾ ਕਿ ਭਾਈ ਡੁਪਲੀਕੇਸੀ ਤੋਂ ਬਚੋ। ਸੋ ਵਿਕਰਮ ਜੀ ਤੁਹਾਡਾ, ਐਸ ਕੇ ਸਾਹਿਬ ਤੁਹਾਡਾ, ਬਲਦੇਵ ਸਿੰਘ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਵਿਸ਼ਨੂੰ ਤੇ ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।